ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅਸੀਂ ਵੀ ਕੁਝ ਕੁ ਠੀਕ ਆ ਤੇ ਤੁਹਾਨੂੰ ਪਤਾ ਹੀ ਆ ਆਪਣੇ ਨਾਲ ਕੀ ਹੋਇਆ। ਤੇ ਅੱਜ ਆਪਾਂ ਗੱਲਬਾਤ ਕਰਦੇ ਹਾਂ ਕਿ ਮੈਂ ਕਮੈਂਟਾਂ 'ਚ ਪੜ੍ਹ ਰਿਹਾ ਸੀ ਤੇ ਬੰਦੇ ਆਪਣੇ ਸਬਸਕ੍ਰਾਈਬਰ, ਆਪਣੇ ਵੀਰ ਭਾਈ ਕਹਿ ਰਹੇ ਨੇ ਕਿ ਵੀ ਇੱਥੇ ਹੀ ਕੰਮ ਕਰ ਲਓ, ਵੀ ਬਾਹਰ ਜਾਣ ਦੀ ਕੀ ਲੋੜ ਆ ਨਾ, ਵੀ ਤੁਸੀਂ ਇੱਥੇ ਹੀ ਕੰਮ ਕਰ ਲਓ।
ਬਾਹਰ ਕਿਉਂ
ਬਾਹਰ ਜਾਣ ਤਾਂ ਆਪਾਂ ਪਹਿਲਾਂ ਵੀ ਦੱਸਿਆ ਸੀਗਾ ਕਿ ਵੀ ਆਪਣੀ ਮਜਬੂਰੀ ਆ। ਕਿਉਂ ਮਜਬੂਰੀ ਆ? ਕਿ ਆਪਾਂ ਨੂੰ ਕਿਸੇ ਦਾ ਸਾਥ ਨਹੀਂ ਹੈ, ਠੀਕ ਹੈ। ਵੈਸੇ ਇਹ ਗੱਲ ਕਹਿਣੀ ਨਹੀਂ ਚਾਹੀਦੀ ਕਿ ਆਪਾਂ ਨੂੰ ਜਿਨ੍ਹਾਂ ਨੇ ਜਨਮ ਦਿੱਤਾ, ਸਾਰਾ ਕੁਝ ਕਰਿਆ ਹਨਾ, ਤੇ ਉਹਨਾਂ ਬਾਰੇ ਆਪਾਂ ਗਲਤ ਉਹ ਕਰੀਏ, ਗਾਈਡ ਉਹ ਕਰੀਏ ਨਾ, ਦੱਸਣਾ ਨਹੀਂ ਚਾਹੀਦਾ, ਪਰ ਇਹ ਮਜਬੂਰੀ ਹੈ ਕਿ ਦੱਸਣਾ ਪੈ ਰਿਹਾ ਕਿ ਅਸੀਂ ਜੋ ਕੰਮ ਕਰਿਆ, ਮੈਂ ਪਰਮ ਨੇ ਆਪਣੇ ਬੱਚਿਆਂ ਲਈ ਹਨਾ, ਜੋ ਮੇਰੇ ਨਾਲ ਹੋ ਰਿਹਾ ਨਾ, ਆਪਾਂ ਉਹਦੇ ਬਾਰੇ ਗੱਲਬਾਤ ਕਰਾਂਗੇ ਕਿ ਆਪਾਂ 2017 ਤੋਂ ਹੀ ਲਾ ਲੈਂਦੇ ਹਾਂ। ਪਹਿਲਾਂ ਤਾਂ ਚਲੋ ਵਿਆਹ ਤੋਂ ਪਹਿਲਾਂ ਜੋ ਹੋਣਾ ਸੀ ਹੋ ਗਿਆ ਨਾ। 2017 ਤੋਂ ਜਦੋਂ ਦਾ ਮੈਂ ਗਿਆ ਕਿ ਅਸੀਂ ਪਹਿਲਾਂ ਰੈਂਟ ਤੇ ਰਹਿੰਦੇ ਸੀ, ਰੈਂਟ ਤੋਂ ਫਿਰ ਅਸੀਂ ਦੂਸਰਾ ਘਰ ਲਿਆ ਛੋਟਾ, ਛੋਟੇ ਤੋਂ ਅਸੀਂ ਆਹ ਘਰ ਬਣਾਇਆ ਤੇ ਅਸੀਂ ਆਪਦੀ ਮਿਹਨਤ ਨਾਲ ਹੀ ਬਣਾਇਆ। ਇਹ ਜੋ ਬਣਿਆ ਅਸੀਂ ਆਪਦੀ ਮਿਹਨਤ ਨਾਲ ਹੀ ਬਣਾਇਆ ਤੇ ਸਾਨੂੰ ਕਿਸੇ ਦੀ ਜਾਣੀ ਕੋਈ ਸਪੋਰਟ ਨਹੀਂ ਹੈ, ਕੁਝ ਵੀ ਨਹੀਂ ਹੈ ਕਿ ਅਸੀਂ ਜੋ ਕਰਨਾ ਮੈਂ ਔਰ ਪਰਮ ਨੇ ਕਰਨਾ ਨਾ, ਕਿਸੇ ਨੇ ਵਿੱਚ ਆਪਣੇ ਕੋਈ ਇੰਟਰਫੇਅਰ ਨਹੀਂ ਹੈ। ਮਾਂ-ਬਾਪ ਬਾਰੇ ਕੀ ਕਹਿਣਾ ਚਾਹੁੰਦੇ ਆ ਕਿ ਮਾਂ-ਬਾਪ ਜਦੋਂ ਕਹਿੰਦੇ ਆ ਨਾ ਕਿ ਬੱਚਾ ਨਲਾਇਕ ਹੋ ਗਿਆ ਨਾ, ਕਿ ਮਾਂ-ਬਾਪ ਦੀ ਗਲਤੀ ਹੈ, ਬੱਚਾ ਨਲਾਇਕ ਕਿਉਂ ਹੋ ਗਿਆ ਨਾ, ਕਿ ਬੱਚਾ ਜਦੋਂ ਮਾਂ-ਬਾਪ ਨੂੰ ਹੀ ਸਿੱਖਿਆ, ਮਾਂ-ਬਾਪ ਨੂੰ ਵੀ ਸਮਝ ਜਾਣਾ ਚਾਹੀਦਾ ਕਿ ਨਾ ਚਲੋ ਜੋ ਪਿੱਛੇ ਹੋ ਗਿਆ ਸੋ ਹੋ ਗਿਆ, ਚਲੋ ਅੱਜ ਦੀ ਘੜੀ 'ਚ ਅਸੀਂ ਠੀਕ ਠਾਕ ਆ ਨਾ। ਮੇਰੇ ਡੈਡੀ ਨੇ, ਇਹ ਫੌਜੀ ਰਿਟਾਇਰ ਨੇ ਤੇ ਅਸੀਂ ਸਾਰੇ ਹੀ ਕਿਰਾਏ ਤੇ ਰਹਿੰਦੇ ਸੀਗੇ। ਮੈਂ ਮੇਰੇ ਡੈਡੀ ਨਾਲ ਸ਼ੁਰੂ ਤੋਂ ਨਹੀਂ, ਜਾਣੀ ਕਿ ਜਦੋਂ ਦਾ ਮੇਰਾ ਵਿਆਹ ਹੋਇਆ ਉਦੋਂ ਦੀ ਨਹੀਂ ਬਣ ਰਹੀ ਕਿ ਵੀ ਇਹ ਆਪਦੇ ਆਪ ਹੀ ਉਹ ਕਰ ਰਹੇ ਨੇ ਸਾਰਾ ਕੁਝ, ਵੀ ਸਾਨੂੰ ਕੁਝ ਪੁੱਛ ਨਹੀਂ ਰਹੇ ਹਨਾ। ਤੇ ਨਾ ਹੀ ਉਹਨਾਂ ਨੇ ਕਦੇ ਮੇਰੇ ਬਾਰੇ ਇੰਨਾ ਸੋਚਿਆ ਕਿ ਹਾਂ ਯਾਰ ਆਪਾਂ ਆਪਣੇ ਬੱਚੇ ਸਟੈਂਡ ਕਰਨੇ ਆ ਜਾਂ ਕੁਝ ਵੀ ਕਰਨਾ ਨਾ। ਮੈਂ ਤੁਹਾਨੂੰ ਪਤਾ ਹੀ ਹੈ ਜਿਹਦੇ ਲਵੇ ਸਰਕਾਰੀ ਨੌਕਰੀ ਹੋਵੇ ਤਾਂ ਉਹ ਆਪਦੇ ਬੱਚਿਆਂ ਲਈ ਕਿੰਨਾ ਕੁਝ ਕਰਦਾ ਨੇ, ਪਰ ਸਾਡੇ ਮਾਂ-ਬਾਪ ਨੇ, ਮੇਰੇ ਮਾਂ-ਬਾਪ ਨੇ ਜਾਣੀ ਮੇਰੇ ਲਈ ਕੁਝ ਨਹੀਂ ਕਰਿਆ ਹੁਣ ਤੱਕ। ਮੈਨੂੰ ਇੰਨਾ ਟਾਈਮ ਹੋ ਗਿਆ ਬਾਹਰ ਵੀ, ਮੈਂ 6 ਸਾਲ 7 ਸਾਲ ਰਿਹਾ ਆ, ਇੰਨਾ ਟਾਈਮ ਹੋ ਗਿਆ, ਮੈਂ ਫੇਰ ਵੀ ਚਲੋ ਸਾਰਾ ਕੁਝ ਇਹ ਭੁੱਲ ਕੇ ਕਈ ਵਾਰੀ ਮੈਂ ਉਹਨਾਂ ਨੂੰ ਚਾਂਸ ਦਿੱਤਾ ਕਿ ਚਲੋ ਕੋਈ ਨਾ, ਪਿੱਛੇ ਜੋ ਹੋ ਗਿਆ ਹੋ ਗਿਆ ਸਹੀ, ਚਲੋ ਤੁਸੀਂ ਨਹੀਂ ਬਣਾਇਆ, ਚਲੋ ਮੈਂ ਬਣਾ ਲਿਆ ਹਨਾ। ਵੀ ਜਦੋਂ ਦਾ ਮੈਂ ਸਾਊਦੀ ਗਿਆ ਗਾ, ਸਾਊਦੀ ਜਾਣ ਵੇਲੇ ਇੱਕ ਤਾਂ ਬੰਦੇ ਨੂੰ ਹੁੰਦਾ ਨਾ ਵੀ ਹਾਂ ਯਾਰ ਖੁਸ਼ੀ ਆ, ਵੀ ਕਿਹਦਾ ਜੀ ਕਰਦਾ ਨਹੀਂ ਆਪਦੀ ਫੈਮਿਲੀ ਛੱਡ ਕੇ ਜਾਣਾ ਹਨਾ।
ਕਿ ਮੈਂ ਆਪਦੇ ਪਰਿਵਾਰ ਬਾਰੇ ਕੁਝ ਸੋਚਿਆ ਤਾਂ ਮੈਨੂੰ ਇਹ ਸਟੈਂਡ ਲੈਣਾ ਪਿਆ। ਉਸ ਤੋਂ ਪਹਿਲਾਂ ਮਾਂ-ਬਾਪ, ਮੈਂ ਇਹਨਾਂ ਨੂੰ ਪੁੱਛਿਆ ਕਿ ਸਾਊਦੀ ਜਾਣ ਤੋਂ ਪਹਿਲਾਂ ਵੀ ਮੈਨੂੰ ਕੁਛ ਕੁ ਰੁਪਈਆਂ ਦੀ ਲੋੜ ਹੈ, ਕੁਛ ਕੁ, ਬਾਹਲੀ ਵੀ ਨਹੀਂ, ਕੁਛ ਕੁ ਲੋੜ ਹੈ ਨਾ, ਕਿ ਮੈਨੇ ਬਾਹਰ ਜਾਣਾ, ਵੀ ਮੇਰਾ ਇੱਥੇ ਪੜਤਾ ਆਪਣੇ ਪੈ ਨਹੀਂ ਰਿਹਾ।
50,000 ਦੀ ਲੋੜ ਸੀ। ਹੂੰ।
ਵੀ ਮੈਂ ਹੁਣ ਜੇ ਆਪਾਂ ਸੋਚੀਏ ਵੀ ਚਲੋ ਜੀ ਆਪਣੇ ਲਵੇ ਘਰ-ਬਾਰ ਹੈਗਾ ਨਾ, ਚਲੋ 15,000 20,000 ਤੇ ਬੰਦਾ ਨੌਕਰੀ ਲੱਗ ਸਕਦਾ ਨਾ, ਆਪਣੇ ਲਵੇ ਕੁਛ ਹੈ ਹੀ ਨਹੀਂ। ਤਾਂ ਹੁਣ ਤੁਹਾਨੂੰ ਪਤਾ ਹੀ ਆ ਅੱਜ ਦੀ ਮਹਿੰਗਾਈ ਕਿੰਨੀ ਆ।
ਤੁਹਾਨੂੰ ਪਤਾ ਹੀ ਆ ਵੀ ਰੈਂਟ ਤੇ ਰਹਿ ਕੇ ਖਰਚੇ ਕਿੰਨੇ ਹੁੰਦੇ ਨੇ। ਇੱਕ ਸਾਡੇ ਕੋਲੇ ਜੋਬਨ ਸੀਗਾ, ਉਦੋਂ ਛੋਟਾ ਜਿਹਾ ਸੀ ਜੋਬਨ, 5-6 ਸਾਲ ਦਾ ਸੀਗਾ, ਤੇ ਅਸੀਂ ਕਿਰਾਏ ਤੇ ਹੀ ਰਹਿੰਦੇ ਸੀਗੇ। ਤੇ ਮੇਰੇ ਸੱਸ ਸਹੁਰਾ ਵੀ ਕਿਰਾਏ ਤੇ ਹੀ ਰਹਿੰਦੇ ਨੇ ਸ਼ੁਰੂ ਤੋਂ ਹੀ। ਇਹਨਾਂ ਨੇ ਘਰ-ਬਾਰ ਕੁਛ ਨਹੀਂ ਜਾਣੀ ਕਿ ਬਣਾਇਆ। ਸਹੁਰਾ ਮੇਰਾ ਫੌਜੀ ਰਿਟਾਇਰ ਆ, ਤੇ ਸਾਡੇ ਲਈ ਤਾਂ ਅਸੀਂ ਤਾਂ ਇਹੀ ਕਹਿੰਦੇ ਵੀ ਸਾਡੇ ਲਈ ਤਾਂ ਉਹ ਬੰਦਾ ਜ਼ੀਰੋ ਆ ਜਿਹਨੇ ਕੁਛ ਬਣਾਇਆ ਹੀ ਨਹੀਂ। ਫੌਜੀ ਰਿਟਾਇਰ ਦਾ ਤਾਂ ਅਸੀਂ ਨਾਮ ਇੱਕ ਸਿਰਫ ਉਹਨਾਂ ਦਾ ਨਾਮ ਹੀ ਆ, ਪਰ ਉਹ ਸਾਡੇ ਜਿਹੜੇ ਸਾਡੇ ਦਿਲ ਦੇ ਵਿੱਚ ਆ ਜਾਂ ਸਾਡੇ ਅੱਖਾਂ ਦੇ ਸਾਹਮਣੇ ਆ, ਸਾਡੇ ਲਈ ਉਹ ਜ਼ੀਰੋ ਨੇ ਜਮੀ। ਜਦੋਂ ਕੁਛ ਤੁਸੀਂ ਕਰਿਆ ਹੀ ਨਹੀਂ, ਕੁਛ ਬਣਾਇਆ ਹੀ ਨਹੀਂ ਆਪਦੇ ਬੱਚਿਆਂ ਦੀ ਖਾਤਰ, ਹਨਾ। ਤੇ ਅਸੀਂ ਰੈਂਟ ਤੇ ਰਹਿੰਦੇ ਸੀ। ਅਸੀਂ ਪਹਿਲਾਂ ਟਰਾਈਡੈਂਟ 'ਚ ਜੋਬ ਕਰਦੇ ਸੀ ਦੋਨੇ ਜਾਣੇ ਬਰਨਾਲੇ। ਉੱਥੇ ਵੀ ਅਸੀਂ 6 ਸਾਲ ਕਿਰਾਏ ਤੇ ਰਹਿ ਕੇ ਆਏ ਹਾਂ। 11 ਤੋਂ ਲੈ ਕੇ ਅਸੀਂ 16 ਤੱਕ ਟਰਾਈਡੈਂਟ 'ਚ ਦੋਨਾਂ ਨੇ ਜੋਬ ਕੀਤੀ ਆ। ਤੇ ਜੋਬਨ ਸਾਡਾ ਅਸੀਂ ਕਿਸੇ ਨੂੰ ਉੱਥੇ ਸੰਭਾਉਂਦੇ ਹੁੰਦੇ ਸੀ, ਸਾਡੇ ਦੀਦੀ ਬਣੇ ਹੋਏ ਸੀ, ਗੁਆਂਢੀ ਸੀਗੇ, ਉਹ ਗੱਗੀ ਦੇ ਭੈਣ ਬਣੀ ਹੋਈ ਸੀਗੀ। ਚਲੋ ਜੋਬਨ ਨੂੰ ਅਸੀਂ ਉਹਨਾਂ ਨੂੰ ਸੰਭਾ ਦਿੰਦੇ ਹੁੰਦੇ ਸੀ। ਅਸੀਂ ਰਾਤ ਨੂੰ ਜਦੋਂ ਸ਼ਿਫਟ ਲਾ ਕੇ ਆਉਂਦੇ ਸੀ, ਰਾਤ ਨੂੰ ਜੋਬਨ ਨੂੰ ਚੱਕ ਕੇ ਘਰੇ ਲੈ ਜਾਂਦੇ ਸੀ ਸੁੱਤੇ ਪਏ ਨੂੰ ਹੀ, ਚਾਹੇ ਸਰਦੀ ਹੋਣੀ ਚਾਹੇ ਗਰਮੀ ਹੋਣੀ। ਤੇ ਫੇਰ ਅਸੀਂ ਜਦੋਂ ਉੱਥੋਂ ਟਰਾਈਡੈਂਟ ਚੋਂ ਮੈਂ ਹਟ ਗਈ ਸੀਗੀ 16 ਚ, ਮੈਂ ਰਿਜ਼ਾਈਨ ਦੇਤਾ ਸੀਗਾ, ਕਿਉਂਕਿ ਮੈਂ ਬਿਮਾਰ ਜ਼ਿਆਦਾ ਰਹਿਣ ਲੱਗ ਗਈ ਸੀਗੀ, ਤਾਂ ਕਰਕੇ ਮੈਂ ਹਟ ਗਈ ਸੀ। ਅਸੀਂ ਧੂਰੀ ਆ ਗਏ। ਧੂਰੀ ਤੋਂ ਫਿਰ ਗੱਗੀ ਅਪ ਡਾਊਨ ਕਰਨ ਲੱਗ ਗਏ, ਉੱਥੇ ਮੋਟਰਸਾਈਕਲ ਤੇ ਚਲੇ ਜਾਂਦੇ ਸੀਗੇ। ਜਾਣੀ ਇਹ ਹਜੇ ਜੋਬ ਕਰਦੇ ਸੀ। ਇਹਨਾਂ ਨੇ 16 ਦੇ ਲਾਸਟ 'ਚ, ਜਾਣੀ ਕਿ 17 'ਚ ਇਹਨਾਂ ਨੇ ਜੋਬ ਛੱਡੀ ਸੀਗੀ। ਤੇ ਅਸੀਂ ਕਿਸੇ ਨਾਲ ਗੱਲ ਕੀਤੀ, ਕੋਈ ਜਾਣ ਪਛਾਣ ਦਾ ਸੀਗਾ ਆਪਣੇ ਮੁੰਡਾ, ਤੇ ਉਹਦੇ ਨਾਲ ਗੱਲ ਕੀਤੀ ਵੀ ਐਂ ਕਰਕੇ ਜੇ ਆਪਾਂ ਨੇ ਬਾਹਰ ਜਾਣਾ ਹੋਵੇ। ਉਹ ਕਹਿੰਦਾ ਵੀ ਹਾਂ, ਵੀ ਉਹ ਸਾਊਦੀ ਅਰਬ ਗਿਆ ਹੋਇਆ ਸੀ। ਅਸੀਂ ਉਹਨੂੰ ਮੈਸੇਂਜਰ ਤੇ ਮੈਸੇਜ ਕਰਤਾ ਫੇਸਬੁੱਕ ਤੇ। ਉਹ ਕਹਿੰਦਾ ਵੀ ਕੋਈ ਨਾ ਵੀਰੇ ਬਣ ਜੂਗਾ, ਵੀ ਤੁਸੀਂ ਸਾਨੂੰ ਉਹਨੇ ਏਜੰਟ ਬਾਰੇ ਦੱਸਤਾ ਵੀ ਆਹ ਏਜੰਟ ਕੋਲੇ ਤੁਸੀਂ ਜਾਓ, ਆਪਣੇ ਧੂਰੀ ਦਾ ਹੀ ਸੀ ਏਜੰਟ। ਚਲੋ ਅਸੀਂ ਉਹਦੇ ਕੋਲੇ ਚਲੇ ਗਏ। ਸਾਨੂੰ ਆਏਂ ਸੀਗਾ ਵੀ ਚਲੋ ਇਹਨਾਂ ਦਾ ਬਣ ਜੇ ਹਨਾ ਕੁਛ। ਜਿਹੜਾ ਫਿਰ ਇਹਨਾਂ ਨੇ ਰਿਜ਼ਾਈਨ ਦਿੱਤਾ ਸੀ ਜਾਂ ਮੈਂ ਰਿਜ਼ਾਈਨ ਦਿੱਤਾ ਸੀ, ਸਾਡਾ PF ਇਕੱਠਾ ਹੋਇਆ ਸੀਗਾ, ਉਹ ਪੈਸੇ ਲਾ ਕੇ ਇਹ ਗੱਗੀ ਸਾਊਦੀ ਅਰਬ ਗਏ ਸੀਗੇ। ਫਿਰ ਵੀ ਸਾਡੇ ਕੋਲੇ 50,000 ਰੁਪਇਆ ਘਟਦਾ ਸੀ। ਅਸੀਂ ਇਹਨਾਂ ਨੂੰ ਪੁੱਛਿਆ, ਮੇਰੇ ਸੱਸ ਸਹੁਰਾ ਨੂੰ ਅਸੀਂ ਪੁੱਛਿਆ ਵੀ ਐਂ ਕਰਕੇ ਸਾਨੂੰ 50,000 ਉਧਾਰਾ ਦੇ ਦਿਓ, ਵੀ ਜਦੋਂ ਗੱਗੀ ਉੱਧਰ ਚਲੇ ਗਏ ਹਨਾ, ਵੀ ਅਸੀਂ ਤੁਹਾਨੂੰ ਮੋੜ ਦਾਂਗੇ। ਇਹਨਾਂ ਕੋਲੇ ਨਾਲੇ ਲੱਖ 1.5 ਲੱਖ ਰੁਪਏ ਇਹਨਾਂ ਦੇ ਅਕਾਊਂਟ 'ਚ ਪਿਆ ਸੀ। ਸਾਨੂੰ ਪਤਾ ਸੀ ਇਹਨਾਂ ਨੇ ਉਦੋਂ ਲੋਨ ਕਰਾਇਆ ਹੋਇਆ ਸੀਗਾ, ਤਾਜ਼ਾ ਤਾਜ਼ਾ ਲੋਨ ਕਰਾਇਆ ਸੀਗਾ ਆਪਦੀ ਪੈਨਸ਼ਨ ਦੇ ਉੱਪਰ, ਇਹਨਾਂ ਨੇ ਪਲਾਟ ਲਿਆ ਸੀਗਾ ਲੋਨ ਕਰਾ ਕੇ। ਤੇ ਕਹਿੰਦੇ ਵੀ ਸਾਡੇ ਕੋਲ ਤਾਂ ਕਹਿੰਦੇ ਹੈ ਨਹੀਂ ਪੈਸੇ, ਕਹਿੰਦੇ ਅਸੀਂ ਤਾਂ ਨਾਲੇ ਭਰਤ ਪਾਉਣਾ, ਨਾਲੇ ਉਹਦੀਆਂ ਪਲਾਟ ਦੀਆਂ ਨਿਉਆਂ ਕੱਢਣੀਆਂ ਨੇ। ਚਲੋ ਇਹਨਾਂ ਨੇ ਸਾਨੂੰ ਜਵਾਬ ਦਿੱਤਾ। ਫਿਰ ਇਹ 50,000 ਦੀ ਹੈਲਪ ਮੇਰੀ ਮੰਮੀ ਨੇ ਕੀਤੀ ਸੀ, ਮੇਰੇ ਪੇਕੇ ਵਾਲੇ ਮੰਮੀ ਨੇ। ਚਲੋ ਇਹ ਬਾਹਰ ਚਲੇ ਗਏ ਤੇ ਹੁਣ ਇਹ 17 'ਚ ਬਾਹਰ ਚਲੇ ਗਏ ਸੀਗੇ, ਹੁਣ 23 'ਚ ਆਏ ਸੀਗੇ। ਤੇ ਹੁਣ ਇਹਨਾਂ ਨੇ ਸਾਡੇ ਨਾਲ ਇਹ ਗੱਲ ਕੀਤੀ ਹੈ, ਧੋਖਾ ਸਾਡੇ ਨਾਲ ਇਹ ਕੀਤਾ ਤੇ ਇਹ ਕਿਰਾਏ ਤੇ ਰਹਿੰਦੇ ਸੀ ਮੇਰੇ ਸੱਸ ਸਹੁਰਾ, 6000 ਰੁਪਇਆ ਕਿਰਾਇਆ ਭਰਦੇ ਸੀ। ਚਲੋ ਅਸੀਂ ਤਾਂ ਜੇ ਕਿਵੇਂ ਨਾ ਕਿਵੇਂ ਕਰਕੇ ਪੈਸੇ ਫੜ ਧੜ ਕੇ ਅਸੀਂ ਘਰ ਬਣਾ ਲਿਆ ਇਹਨਾਂ ਦੇ ਸਾਊਦੀ ਅਰਬ ਗਏ ਹੋਏ ਕਰਕੇ। ਤੇ ਇਹਨਾਂ ਨੇ ਕੀ ਕੀਤਾ, ਇਹ ਕਹਿੰਦੇ ਗੱਗੀ ਨੂੰ ਕਹਿੰਦੇ ਵੀ ਤੂੰ ਆ ਜਾ, ਕੋਈ ਗੱਲ ਨਹੀਂ। ਗੱਗੀ ਕਹਿੰਦੇ ਵੀ ਮੈਂ ਯੂਰਪ ਦਾ ਲਾਉਣਾ, ਵੀ ਫਿਰ ਮੇਰੀ ਉਮਰ ਹੋਈ ਜਾਂਦੀ ਹੈ, ਵੀ ਉਦੋਂ ਬਾਅਦ ਯੂਰਪ ਵਾਲਿਆਂ ਨੇ ਵੀ ਮੈਨੂੰ ਚੱਕਣਾ ਨਹੀਂ ਹੈਗਾ, ਵੀ 40 ਸਾਲ ਤੋਂ ਬਾਅਦ ਤਾਂ ਊਂ ਵੀ ਨਹੀਂ ਚੱਕਦੇ ਹੈਗੇ ਯੂਰਪ ਵਾਲੇ। ਚੱਲ ਇਹ ਮੇਰਾ ਸਹੁਰਾ ਕਹਿੰਦਾ ਵੀ ਤੂੰ ਆ ਜਾ, ਕਹਿੰਦਾ ਤੈਨੂੰ ਐਂ ਕਰਕੇ ਅਸੀਂ ਪੈਨਸ਼ਨ ਤੇ ਲੋਨ ਕਰਾ ਦਾਂਗੇ। ਤੇ ਇਹਨਾਂ ਨੇ ਚੱਲ ਉਧਰੋਂ ਇਹਨਾਂ ਨੇ ਰਿਜ਼ਾਈਨ ਭਰਤਾ, ਵੀ ਕਹਿੰਦੇ ਕੋਈ ਨਾ ਵੀ ਡੈਡੀ ਕਿਸ਼ਤ ਤਾਂ ਅਸੀਂ ਨੇ ਭਰਨੀ ਆ, ਵੀ ਸਾਨੂੰ ਤੁਸੀਂ ਪੈਨਸ਼ਨ ਤੇ ਲੋਨ ਕਰਾ ਕੇ ਦੇ ਦਿਓ, ਵੀ ਤੁਹਾਨੂੰ ਅਸੀਂ ਕਿਸ਼ਤ ਨਹੀਂ, ਅਸੀਂ ਤੁਹਾਨੂੰ ਔਖਾ ਨਹੀਂ ਹੋਣ ਦਿੰਦੇ। ਇਹ ਸਾਡੇ ਵਿੱਚ ਹੀ ਰਹਿੰਦੇ ਸੀ, ਮੈਂ ਲਿਆਈ ਸੀ ਇਹਨਾਂ ਨੂੰ, ਵੀ ਚਲੋ 6000 ਕਿਰਾਇਆ ਭਰਦੇ ਨੇ, ਮੈਂ ਕਿਹਾ ਵੀ ਤੁਸੀਂ ਮੇਰੇ ਨਾਲ ਰਹੋ, ਵੀ ਨਾਲੇ ਮੈਂ ਇਕੱਲੀ ਰਹਿਣੀ ਆ, ਮੈਨੂੰ ਸਹਾਰਾ ਬੱਚਿਆਂ ਕਰਕੇ। ਤੇ ਜਦੋਂ ਇਹ ਸਾਡੇ ਵਿੱਚ ਆ ਗਏ ਤੇ ਗੱਗੀ ਨਾਲ ਇਹਨਾਂ ਦੀ ਗੱਲਬਾਤ ਹੋਣ ਲੱਗ ਗਈ, ਕਹਿੰਦੇ ਅਸੀਂ ਲੋਨ ਕਰਾ ਦਾਂਗੇ, ਵੀ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਤੂੰ ਆ ਜਾ। ਇਹ ਰਿਜ਼ਾਈਨ ਭਰਤਾ ਇਹਨਾਂ ਨੇ ਉਧਰੋਂ। ਜਦ ਨੂੰ ਇਹ ਮੇਰਾ ਸਹੁਰਾ ਸਾਡੇ ਨਾਲ ਲੜ ਕੇ ਭੱਜ ਗਿਆ। ਇਹ ਦਾਰੂ ਵਗੈਰਾ ਬਹੁਤ ਪੀਂਦੇ ਨੇ, ਜਾਣੀ ਕਿ ਵੀ ਕੱਟਦੇ ਨਹੀਂ ਹੈਗੇ, ਜਾਣੀ ਕਿ ਬੱਚਿਆਂ ਨਾਲ ਜਦੋਂ ਵੀ ਇਹਨਾਂ ਦਾ ਦਿਲ ਕਰਦਾ ਆ ਜਾਂਦੇ ਨੇ, ਜਦੋਂ ਜੀ ਕਰਦਾ ਇਹ ਭੱਜ ਜਾਂਦੇ ਨੇ। ਇਹ ਲੜ ਕੇ ਸਾਡੇ ਨਾਲ ਚਲੇ ਗਏ ਘਰੋਂ ਤੇ ਮੇਰੀ ਸੱਸ ਮੇਰੇ ਕੋਲੇ ਰਹੀ 8-9 ਮਹੀਨੇ ਤੇ ਬਾਅਦ ਚ ਹੁਣ ਉਹ ਵੀ ਚਲੇ ਗਏ। ਇਹਨਾਂ ਦੀ ਵਜ੍ਹਾ ਕਰਕੇ ਹੀ ਜੋ ਸਾਡੇ ਤੇ ਅੱਜ ਮਾੜਾ ਟਾਈਮ ਆਇਆ, ਇਹਨਾਂ ਦੀ ਵਜ੍ਹਾ ਕਰਕੇ ਹੀ ਆਇਆ। ਜੇ ਨਾ ਕਹਿੰਦੇ ਵੀ ਹਾਂ ਤੂੰ ਆ ਜਾ, ਅਸੀਂ ਤੈਨੂੰ ਲੋਨ ਕਰਾ ਦਾਂਗੇ, ਸਾਨੂੰ ਲੋੜ ਹੀ ਨਹੀਂ ਸੀ, ਕਿਉਂ ਸਾਨੂੰ ਤਾਂ ਮੂਹਰੇ ਦੀਂਦਾ ਸੀ ਵੀ ਸਾਡੇ ਕੋਲੇ ਕੁਝ ਹੈ ਨਹੀਂ, ਕੋਈ ਪੈਸਾ ਸਾਡੇ ਕੋਲੇ ਜੋੜਿਆ ਹੋਇਆ ਜਾਂ ਕਰਿਆ ਹੋਇਆ ਹੈ ਨਹੀਂਗਾ, ਹਨਾ, ਵੀ ਆਈ ਚਲਾਈ ਵੀ ਚੱਲਦੀ ਆ, ਤੁਹਾਨੂੰ ਵੀ ਪਤਾ ਵੀ ਕਿੰਨੇ ਕੁ ਪੈਸੇ ਬਣਦੇ ਨੇ, ਹਨਾ।
ਐ ਸੀ ਚਲੋ ਜੋ ਵੀ ਆਪਾਂ ਨੇ ਸੇਵਿੰਗ ਕਰੀ ਸੀ ਉਹਦਾ ਹੀ ਆਪਾਂ ਘਰ ਬਾਰ ਲਿਆ।
ਹਾਂਜੀ।
ਤੇ ਜਾਣੀ ਸਾਰਾ ਕੁਝ ਆਪਾਂ ਨੇ ਇੱਕੋ ਹੀ ਜਾਣੀ ਉਹ ਤੇ ਕਰਿਆ ਸੈਲਰੀ ਤੇ
ਇੱਕ ਚਮਚੇ ਤੋਂ ਲੈ ਕੇ ਹਰੇਕ ਚੀਜ਼ ਅਸੀਂ ਨੇ ਆਪਦੀ ਆਪ ਖਰੀਦੀ ਆ।
ਆਪ ਹੀ ਬਣਾਈ ਆ।
ਕੋਈ ਚੀਜ਼ ਇਹੋ ਜਿਹੀ ਨਹੀਂ ਵੀ ਮੰਜੇ ਬਿਸਤਰੇ ਤੋਂ ਲੈ ਕੇ ਵੀ ਆਪਾਂ ਨੂੰ ਇਹਨਾਂ ਨੇ ਕੁਝ ਦਿੱਤਾ ਹੋਵੇ ਜਾਂ ਆਪਾਂ ਨੂੰ ਕੋਈ ਕੌਲੀਆਂ ਪਲੇਟਾਂ ਵੀ ਦਿੱਤੀਆਂ ਹੋਣ, ਕੋਈ ਚੀਜ਼ ਵੀ ਇਹਨਾਂ ਨੇ ਸਾਨੂੰ ਨਹੀਂ ਦਿੱਤੀ ਤੇ ਘਰ-ਬਾਰ ਨਹੀਂ ਇਹਨਾਂ ਨੇ ਬਣਾਇਆ।
ਅਸੀਂ
ਤੇ ਅਸੀਂ ਕਿਹਾ ਵੀ ਅਸੀਂ ਬਣਾਇਆ, ਤੁਸੀਂ ਸਾਡੇ ਨਾਲ ਤਾਂ ਰਹਿ ਹੀ ਸਕਦੇ ਹੋ, ਵੀ ਮੈਂ ਇਕੱਲੀ ਰਹਿੰਦੀ ਹਾਂ, ਮੈਨੂੰ ਸਹਾਰਾ, ਮੇਰੇ ਬੱਚੇ ਛੋਟੇ ਨੇ, ਵੀ ਮੈਨੂੰ ਐਡੇ ਵੱਡੇ ਘਰ 'ਚ ਇਕੱਲੀ ਨੂੰ ਡਰ ਲੱਗਦਾ।
ਹੂੰ।
ਪਰ ਇਹਨਾਂ ਨੇ ਸਾਡੀ ਇੱਕ ਨਹੀਂ ਸੁਣੀ। ਇਹ ਕਹਿੰਦੇ ਵੀ ਨਹੀਂ, ਇਹ ਮੇਰਾ ਸਹੁਰਾ ਮੇਰਾ ਸਾਡੇ ਨਾਲ ਲੜ ਕੇ ਚਲਿਆ ਗਿਆ, ਦਾਰੂ ਦੂਰੂ ਪੀ ਕੇ ਇਹਨੇ ਬਹੁਤ ਖਲਾਰਾ ਪਾਇਆ, ਬਹੁਤ ਸਾਡਾ ਮੁਹੱਲੇ 'ਚ ਜਲੂਸ ਕੱਢਿਆ ਤੇ ਬਹੁਤ ਇਹਨੇ ਗਲਤ ਬਲੇਮ ਲਾਏ ਨੇ, ਤੁਸੀਂ ਆਏ, ਤੁਸੀਂ ਫਲਾਨਾ, ਮੇਰੀ ਸੱਸ ਨੂੰ ਵੀ ਮੈਨੂੰ ਵੀ। ਹੁਣ 8-9 ਮਹੀਨੇ ਮੇਰੀ ਸੱਸ ਸਾਡੇ ਕੋਲ ਸੀ ਬਸ, ਬਾਅਦ 'ਚ ਉਹਦੀ ਜਦੋਂ ਮੇਰੇ ਸਹੁਰੇ ਨਾਲ ਗੱਲ ਹੋਣ ਲੱਗ ਗਈ ਤਾਂ ਉਹ ਵੀ ਇੱਥੋਂ ਚਲੀ ਗਈ ਆ ਤੇ ਹੁਣ ਅਸੀਂ ਇਕੱਲੇ ਹੀ ਰਹਿ ਰਹੇ ਹਾਂ ਆਪਦੇ ਘਰ ਦੇ ਵਿੱਚ। ਹੁਣ ਸਾਡਾ ਉਹਨਾਂ ਨਾਲ ਕੋਈ ਲਾਗਾ ਤੇਗਾ ਨਹੀਂ ਹੈਗਾ। ਅਸੀਂ ਹੁਣ ਲਾਗਾ ਤੇਗਾ ਉਹਨਾਂ ਨਾਲ ਰੱਖਣਾ ਵੀ ਨਹੀਂ ਚਾਹੁੰਦੇ, ਕਿਉਂਕਿ ਮੇਰੀ ਸੱਸ ਮਾਰਦੀ ਹੈ ਗੱਲਾਂ ਬਹੁਤ ਜ਼ਿਆਦਾ। ਇਹ ਕਦੇ ਕੁਛ ਬੋਲਦੀ ਹੈ, ਕਦੇ ਕੁਛ ਬੋਲਦੀ ਹੈ। ਕਹਿੰਦੀ ਇਹ ਆਪਦੇ ਤਾਇਆ ਤਾਈ ਦੇ ਮਗਰ ਲੱਗਦੇ ਨੇ, ਇਹ ਫਲਾਨੇ ਨੂੰ ਮੰਨਦੇ ਨੇ, ਧਮਕੇ ਨੂੰ ਮੰਨਦੇ ਨੇ, ਵੀ ਤਾਇਆ ਤਾਈ ਵੀ ਕਿਰਾਏ ਤੇ ਰਹਿੰਦੇ ਨੇ, ਇਹਨਾਂ ਦਾ ਵੀ ਉਹੀ ਹਾਲ ਹੋਊਗਾ। ਇਹਨਾਂ ਨੂੰ ਤਾਂ ਆਇਆ ਵੀ ਇਹਨਾਂ ਦਾ ਘਰ ਕਿਉਂ ਬਣ ਗਿਆ, ਇਹ ਆਪਦੇ ਘਰ 'ਚ ਕਿਉਂ ਬੈਠੇ ਨੇ, ਵੀ ਇਹ ਕਿਰਾਏ ਤੇ ਹੀ ਰੁਲਦੇ ਫਿਰਨ। ਕੌਣ ਇਹੋ ਜਿਹਾ ਮਾਂ-ਬਾਪ ਹੁੰਦਾ ਵੀ ਜਿਹੜਾ ਆਪਦੀ ਔਲਾਦ ਦੇ ਬਾਰੇ ਇਦਾਂ ਸੋਚਦਾ ਹੋਵੇ? ਮੈਂ ਤਾਂ ਕੋਈ ਅੱਜ ਤੱਕ ਦੇਖਿਆ ਨਹੀਂ ਐਵੇਂ ਬੁਰਾ ਸੋਚਣ ਵਾਲਾ ਮਾਂ-ਬਾਪ। ਪਰ ਇਹ ਸੋਚਦੇ ਨੇ ਹਮੇਸ਼ਾ ਨੈਗੇਟਿਵ।
ਇਹਨਾਂ ਦੀ ਸੋਚ ਹੀ ਜਾਣੀ ਕਿ ਮੇਰੇ ਪ੍ਰਤੀ, ਮੈਂ ਆਪਦੇ ਪ੍ਰਤੀ ਦੱਸ ਰਿਹਾ ਵੀ ਕਿਸੇ ਪ੍ਰਤੀ ਨਹੀਂ। ਜੋ ਆਪਾਂ ਕਹੀਏ ਨਾ ਵੀ ਚਲੋ ਮੈਂ ਨਸ਼ਾ ਕਰਦਾ, ਚਲੋ ਫਿਰ ਤਾਂ ਚਲ ਮੰਨਿਆ ਨਾ ਜਵਾਕ ਗਲਤ ਆ, ਪਰ ਫਿਰ ਵੀ ਨਹੀਂ ਇਹਨਾਂ ਨੂੰ ਮਾੜਾ ਕਦੇ ਕਿਹਾ। ਪਰ ਫਿਰ ਵੀ ਕਿੰਨੀ ਵਾਰ ਮੈਂ ਘਰ ਬਣਾਇਆ, ਠੀਕ ਹੈ, ਹੁਣ ਮੈਂ ਬਣਾਇਆ ਸੀਗਾ, ਮੈਂ ਤਾਂ ਫਿਰ ਵੀ ਨਹੀਂ ਚਲੋ ਆਪਾਂ ਨੇ ਗਲਤ ਸੋਚਿਆ ਹੈਗਾ ਵੀ ਚਲੋ ਕੋਈ ਨਾ, ਵੀ ਮਾਂ ਪਿਓ ਦੀ ਸੇਵਾ ਕਰਨਾ ਚਲੋ ਆਪਣਾ ਫਰਜ਼ ਆ ਨਾ। ਮੈਂ ਫੇਰ ਵੀ ਪਰਮ ਨੂੰ ਕਿਹਾ ਵੀ ਚਲੋ ਕੋਈ ਨਾ, ਪਿੱਛੇ ਜੋ ਹੋ ਗਿਆ ਠੀਕ ਹੈ, ਪਰ ਅੱਜ ਦੀ ਘੜੀ 'ਚ ਚਲੋ ਇਹ ਰਹਿੰਦੇ ਨੇ ਨਹੀਂ ਰਹਿੰਦੇ ਹਨਾ, ਆਪਣਾ ਫਰਜ਼ ਆ ਸੇਵਾ ਕਰਨਾ, ਠੀਕ ਹੈ ਨਾ। ਇਹ ਕਰਾਉਣ ਚਾਹੇ ਨਾ ਕਰਾਉਣ, ਆਪਾਂ ਤਾਂ ਫਿਰ ਵੀ ਇੰਨੀ ਸੋਚ ਰੱਖਦੇ ਹਾਂ ਕਿ ਚਲੋ ਕੋਈ ਨਾ, ਇਹ ਵੀ ਹੁਣ ਚਲੋ ਇਹਨਾਂ ਨੇ ਨਹੀਂ ਬਣਾਇਆ, ਚੱਲ ਹੈ ਤਾਂ ਅਸੀਂ ਉਹਨਾਂ ਦੀ ਖੂਨ ਆ ਨਾ, ਚਲੋ ਮੈਂ ਬਣਾ ਲਿਆ ਇੱਕੋ ਹੀ ਗੱਲਬਾਤ ਆ। ਚਲੋ ਮੈਂ ਤਾਂ ਫੇਰ ਵੀ ਇੰਨੀ ਰਿਸਪੈਕਟ ਦੇ ਰਿਹਾ ਵੀ ਚਲੋ ਵੀ ਸਾਡੇ ਮਾਂ-ਬਾਪ ਨੇ ਸਾਡੇ ਲਵੇ ਰਹਿਣ, ਸਾਨੂੰ ਖੁਸ਼ੀ ਹੋਵੇ ਹਨਾ। ਚਲੋ ਬੰਦਾ ਫਿਰ ਆਲੇ ਦੁਆਲੇ ਕੰਮ ਕਰਦਾ, ਚਲੋ ਉਰੀ ਕੰਮ ਕਰ ਲੈਂਦਾ, ਚਲੋ ਪਰਿਵਾਰ 'ਚ ਹੀ ਰਹਿ ਕੇ।
ਫਿਰ ਤਾਂ ਬਾਹਰ ਜਾਣ ਦੀ ਲੋੜ ਹੀ ਨਹੀਂ।
ਬਾਹਰ ਜਾਣ ਦੀ ਵੀ ਨਹੀਂ ਲੋੜ ਹੈਗੀ।
40,000 ਉਹਨਾਂ ਨੂੰ ਪੈਨਸ਼ਨ ਮਿਲਦੀ ਆ, ਸਾਨੂੰ ਕੀ ਲੋੜ ਆ ਬਾਹਰ ਜਾਣ ਦੀ? 40,000 ਉਹਨਾਂ ਨੂੰ ਮਿਲਦਾ, 20-25 ਹਜ਼ਾਰ ਤੇ ਇੱਥੇ ਗੱਗੀ ਕਿਤੇ ਕੰਮ ਤੇ ਲੱਗੇ ਹੋਣ। ਆਪਾਂ ਨੂੰ ਕੀ ਲੋੜ ਆ ਬਾਹਰ ਧੱਕੇ ਖਾਣ ਦੀ ਜੇ ਪਰਿਵਾਰ ਰਲ ਮਿਲ ਕੇ ਚੱਲੇ।
ਉਰੇ ਬਸ ਐਂ ਹੈ ਜੀ, ਉਰੇ ਕੰਮ ਆਪਾਂ ਕਹਿ ਦਿੰਦੇ ਆ ਕਿ ਕੰਮ ਜਿਹਦਾ ਪਿੱਛੇ ਸੈਟਅਪ ਹੈ ਵੀ ਠੀਕ ਸੈਟਅਪ ਆ ਨਾ, ਵਧੀਆ ਪਰਿਵਾਰ ਦੇ ਵਿੱਚ ਰਹਿੰਦੇ, ਉਹਨਾਂ ਲਈ ਤਾਂ ਠੀਕ ਹੈ। ਕਿਉਂ ਚਲੋ ਆਓ ਚਲਾਈ, ਚਲੋ ਕੁਛ ਵੀ ਹੈ ਨਾ, ਪਰਿਵਾਰ ਦੇ ਵਿੱਚ ਰਹਿ ਕੇ ਚੱਲ। ਜਦੋਂ ਪਰਿਵਾਰਕ ਮੈਂਬਰ ਵੀ ਇਕੱਠੇ ਨਹੀਂ ਰਹਿੰਦੇ, ਅਲੱਗ ਹੁੰਦੇ ਨੇ, ਉਹਨਾਂ ਲਈ ਖਰਚਾ ਚਲਾਉਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਗਾ।
ਸਾਨੂੰ ਇਦਾਂ ਨਹੀਂ ਸੀ ਕਰਨਾ ਚਾਹੀਦਾ, ਇਹ ਸਾਨੂੰ ਸਿੱਧਾ ਜਵਾਬ ਦੇ ਦਿੰਦੇ ਵੀ ਭਾਈ ਗੱਗੀ ਤੂੰ ਸਾਡੇ ਕਰਕੇ ਨਹੀਂ, ਅਸੀਂ ਤੈਨੂੰ ਲੋਨ ਲੈ ਕੇ ਦੇ ਨਹੀਂ ਸਕਦੇ, ਠੀਕ ਆ, ਨਾ ਅਸੀਂ ਤੇਰੇ ਘਰ ਦਾ ਖਰਚਾ ਚਲਾ ਸਕਦੇ ਆ, ਵੀ ਜਿਹੜਾ ਕੁਛ ਤੈਂ ਕਰਨਾ ਆਪਦੇ ਸਿਰ ਤੇ ਕਰਨਾ।
ਹਾਂ,
ਫਿਰ ਸਾਨੂੰ ਲੋੜ ਹੀ ਨਹੀਂ ਸੀ ਇਹਨਾਂ ਨੂੰ ਕੰਮ ਛੱਡ ਕੇ ਆਉਣ ਦੀ ਉੱਥੇ।
ਮੈਨੂੰ ਲੋੜ ਆ।
ਅਸੀਂ ਅੱਜ ਇੰਨੇ ਔਖੇ ਨਾ ਹੁੰਦੇ, ਅਸੀਂ ਇਹ ਕੰਮ ਛੱਡ ਕੇ ਆਏ ਤੇ ਇਹਨਾਂ ਨੂੰ ਆਏ ਤੀ ਵੀ ਚੱਲ ਕੋਈ ਨਾ, ਵੀ ਮੰਮੀ ਡੈਡੀ ਕਰ ਦੇਣਗੇ, ਵੀ ਆਪਾਂ ਨੂੰ ਆਪਾਂ ਕਿਹੜਾ ਅਗਲੇ ਦੇ ਦਿਲ ਦੇ ਵਿੱਚ ਵੜੇ ਹੋਏ ਆ ਵੀ ਮਾਂ ਬਾਪ ਹੀ ਆਪਣੇ ਨਾਲ 420 ਕਰ ਜਾਣਗੇ।
ਜਦੋਂ ਮਾਂ ਪਿਓ ਐ ਕਰਦਾ ਨਾ, ਇਹੋ ਜਿਹੀ ਹਰਕਤ ਕਰਦਾ, ਉਹ ਦਰਦ ਦੁਖਦਾ ਕਿ ਉਹ ਆਪਦੇ ਬੱਚੇ ਨੂੰ ਸਟੈਂਡ ਹੁੰਦਾ ਨਹੀਂ ਦੇਖ ਪਾ ਰਹੇ। ਕਿਉਂ ਨਹੀਂ ਦੇਖ ਪਾ ਰਹੇ, ਸਾਨੂੰ ਵੀ ਅੱਜ ਤੱਕ ਮੈਨੂੰ ਪਤਾ ਨਹੀਂ ਲੱਗਿਆ ਕਿ ਉਹ ਆਪਾਂ ਨੂੰ ਮੈਨੂੰ ਸਟੈਂਡ ਹੁੰਦੇ ਕਿਉਂ ਨਹੀਂ ਦੇਖ ਰਹੇ। ਮੇਰਾ ਛੋਟਾ ਭਾਈ ਆ, ਉਹਦੇ ਨਾਲ ਬੜਾ ਉਹ ਕਰਦੇ ਨੇ ਉਹ, ਜਿਵੇਂ ਉਹ ਸਭ ਕੁਝ ਵੀ ਆ ਉਹਨਾਂ ਲਈ।
ਉਹਦੇ ਲਈ ਸਾਰਾ ਕੁਛ ਆ, ਉਹਨੂੰ ਗੱਡੀ ਵੀ ਲੈ ਕੇ ਦੇਤੀ, ਉਹਦੇ ਘਰ ਵਾਲੀ ਨੂੰ ਸਕੂਟਰੀ ਵੀ ਲੈ ਕੇ ਦੇਤੀ। ਉਹ ਚੰਡੀਗੜ੍ਹ ਰਹਿੰਦਾ ਰੈਂਟ ਤੇ, ਚੰਗੀ ਉਹ ਦਾਰੂ ਪੀਂਦਾ ਗਾ, ਚੰਗਾ ਉਹ ਨਸ਼ਾ ਕਰਦਾ, ਉਹਦੀ ਇਹ ਸਪੋਰਟ ਕਰਦੇ ਨੇ। ਜਿਹੜਾ ਬੰਦਾ ਸਹੀ ਆ, ਜਿਹੜਾ ਇਹਨਾਂ ਨੂੰ ਘਰੇ ਰੱਖਦਾ, ਉਹਨਾਂ ਨੂੰ ਇਹ ਕੁਛ ਨਹੀਂ ਸਮਝਦੇ। ਉਹਦੇ ਘਰ ਵਾਲੀ ਮੂਹਰੇ ਇਹਨਾਂ ਦੀ ਇੱਕ ਵੀ ਜ਼ਬਾਨ ਨਹੀਂ ਨਿਕਲਦੀ, ਉਹ ਸਿੱਧੀ ਇਹਨਾਂ ਨੂੰ ਗਾਲਾਂ ਕੱਢਦੀ ਆ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੀ ਆ। ਮੈਂ ਜਿੰਨੀ ਇਹਨਾਂ ਨੂੰ ਇੱਜ਼ਤ ਦਿੱਤੀ ਆ, ਉਨੀ ਇਹਨਾਂ ਨੇ ਸਾਡੀਆਂ ਜੜ੍ਹਾਂ ਵੱਢੀਆਂ ਨੇ, ਪੂਰੀਆਂ ਜੜ੍ਹਾਂ ਵੱਢੀਆਂ ਨੇ।
ਜੜ੍ਹਾਂ ਵੱਢੀਆਂ ਨੇ ਪੂਰੀਆਂ,
ਇਹ ਸਾਡੇ ਤਾਂ ਬਣ ਕੇ ਕਦੇ ਵੀ ਨਹੀਂ ਚੱਲੇ। ਕਹਿੰਦੇ ਹੁੰਦੇ ਨੇ ਜੇ ਵੀ ਬੱਚੇ ਚੰਗੇ ਹੁੰਦੇ ਨੇ, ਉਹਨਾਂ ਦੇ ਮਾਂ-ਬਾਪ ਨਹੀਂ ਚੰਗੇ ਹੁੰਦੇ। ਜਿਨ੍ਹਾਂ ਦੇ ਮਾਂ-ਬਾਪ ਚੰਗੇ ਹੁੰਦੇ ਨੇ, ਉਹਨਾਂ ਦੀ ਔਲਾਦ ਮਾੜੀ ਹੋ ਜਾਂਦੀ ਹੈ। ਵੀ ਇਹਨਾਂ ਦੇ ਮੈਂ ਕਹਿਣੀ ਆ ਇਹ ਰੀਤੀ ਰਿਵਾਜ ਹੀ ਤੁਰਿਆ ਆ ਰਿਹਾ ਦੁਨੀਆ ਤੇ, ਪਰ ਅਸੀਂ ਤਾਂ ਇਹਨਾਂ ਦੀ ਬਹੁਤ ਇੱਜ਼ਤ ਕਰੀ ਆ, ਇਹਨਾਂ ਤੋਂ ਇੱਜ਼ਤ ਨਾਲ ਰੋਟੀ ਬਹਿ ਕੇ ਖਾਧੀ ਨਹੀਂ ਜਾਂਦੀ।
ਖਾਧੀ ਨਹੀਂ ਜਾ ਰਹੀ,
ਹੁਣ ਵੀ ਇਹ ਰੈਂਟ ਤੇ ਰਹਿ ਰਹੇ ਨੇ, ਸਾਡੇ ਕੋਲੋਂ ਤਾਂ ਇਹ ਚਲੇ ਗਏ ਸੀ, ਤੇ ਵੀ ਅਸੀਂ ਤਾਂ ਕਹਿੰਦੇ ਰੈਂਟ ਤੇ ਰਹਾਂਗੇ, ਦੋਏ ਜਾਣੇ ਰਹਾਂਗੇ, ਇਹ ਸਾਡੇ ਵਿੱਚ ਰਹਿ ਕੇ ਖੁਸ਼ ਨਹੀਂ ਹੈਗੇ।
ਚਲੇ ਗਏ, ਕੁਛ ਨਹੀਂ।
ਹੁਣ ਮੇਰੀ ਦਰਾਣੀ ਕੋਲੇ ਇਹ ਝਾਕ ਵੀ ਨਹੀਂ ਸਕਦੇ ਉਧਰ ਨੂੰ, ਇਹਨਾਂ ਦੀ ਐਂਟਰੀ ਹੈ ਨਹੀਂ ਚੰਡੀਗੜ੍ਹ। ਜੇ ਮੇਰੇ ਕੋਲੇ ਅੱਜ ਵੀ ਘਰੇ ਆ ਜਾਣ, ਮੇਰੇ ਵਰਗੀ ਅੱਜ ਵੀ ਵਾੜ ਲੈਂਦੀ ਹੈ।
ਵੀ ਨਾ ਚੱਲ ਕੋਈ ਨਾ, ਮਾਂ-ਬਾਪ ਨੇ ਨਾ ਮਾਂ-ਬਾਪ ਨੇ। ਫਿਰ ਇਹ ਥੋੜ੍ਹੀ ਆ ਵੀ ਮਾਂ-ਬਾਪ ਚਲਾਕੀਆਂ ਕਰਨ, ਜੜ੍ਹਾਂ ਵੱਢਣ, ਚੁਗਲੀਆਂ ਕਰਨ। ਹਜੇ ਉੱਤੋਂ ਦੀ ਇਹ ਤਾੜੀਆਂ ਮਾਰਦੇ ਨੇ, ਗੱਲਾਂ ਮਾਰਦੀ ਹੈ ਮੇਰੀ ਸੱਸ, ਕਦੇ ਕਿਸੇ ਨੂੰ ਕੁਛ ਕਹਿੰਦੀ ਹੈ, ਕਦੇ ਕੁਛ ਕਹਿੰਦੀ ਹੈ। ਵੀ ਇਹਨੇ ਸਾਨੂੰ ਇੱਕ ਵਾਰ ਵੀ ਨਹੀਂ ਪੁੱਛਿਆ, ਸਾਡੇ ਘਰੇ ਆਈ ਸੀ ਕੱਲ੍ਹ ਪਰਸੋਂ, ਜਮਾ ਵੀ ਨਹੀਂ ਪੁੱਛਿਆ ਇੱਕ ਵਾਰ ਵੀ।
ਵੀ ਚਲੋ ਕੀ ਹੋ ਗਿਆ ਨਾ, ਕੀ ਬਣਿਆ, ਕੁਛ ਵੀ ਨਹੀਂ, ਕੋਈ ਇਹੋ ਜਿਹੀ ਗੱਲ ਵੀ ਨਹੀਂ ਹੋਈ ਹੈਗੀ ਵੀ ਚਲੋ ਮੇਰੇ ਮੁੰਡੇ ਨਾਲ ਦੇ ਉਹ ਕਮੈਂਟਾਂ 'ਚ ਕਿੰਨੇ ਕਿੰਨੇ ਉਹ ਆ ਰਹੇ ਨੇ ਹਨਾ, ਵੀ ਇੱਕ ਵਾਰ ਵੀ ਨਹੀਂ ਇਹਨੇ ਕਿਹਾ ਹੈਗਾ, ਪੁੱਛਿਆ ਤੱਕ ਵੀ ਨਹੀਂ ਹੈ ਵੀ ਕੀ ਗੱਲਬਾਤ ਹੋ ਗਈ, ਚੱਲ ਕੋਈ ਨਾ ਮੈਂ ਹੈ ਤੇਰੇ ਨਾਲ।
ਵੀ ਤੁਹਾਡਾ ਕੀ ਬਣਿਆ ਜਾਂ ਕੀ ਨਾ ਬਣਿਆ, ਇੱਕ ਵਾਰ ਵੀ ਨਹੀਂ ਪੁੱਛਿਆ। ਵੀ ਤੁਸੀਂ ਕਰਜ਼ਾ ਚੱਕਿਆ ਹੋਇਆ ਸੀ ਇੰਨਾ, ਵੀ ਪੁੱਤ ਤੁਸੀਂ ਕਰਜ਼ਾ ਚੱਕਿਆ ਹੋਇਆ ਸੀ ਜਾਂ ਕੀ ਗੱਲ ਬਣੀ ਜਾਂ ਕਿਵੇਂ ਮੋੜਦੇ ਹੋ ਜਾਂ ਕਿਵੇਂ ਤੁਹਾਡੇ ਕੋਲੇ ਰਾਸ਼ਨ ਹੈਗਾ ਕਿ ਨਹੀਂ ਹੈਗਾ ਜਾਂ ਤੁਹਾਡੇ ਕੋਲੇ ਕੁਛ ਬੱਚਿਆਂ ਦੇ ਫੀਸਾਂ ਭਰਤੀਆਂ ਕਿ ਨਹੀਂ ਭਰਤੀਆਂ, ਤੁਹਾਡੇ ਹਾਲਾਤ ਕਿਵੇਂ ਨੇ ਜਾਂ ਕਿਵੇਂ ਨਹੀਂ।
ਹਾਂ,
ਇੱਕ ਵਾਰ ਵੀ ਮੂੰਹ ਹੀ ਟੁੱਟ ਜੇ ਵੀ ਜੇ ਇੱਕ ਵਾਰ ਵੀ ਪੁੱਛਿਆ ਹੋਵੇ। ਇਹੋ ਜਿਹੀਆਂ ਮਾਵਾਂ ਹੁੰਦੀਆਂ ਨੇ। ਮਾਵਾਂ ਦਾ ਵੀ ਕੋਈ ਫਰਜ਼ ਬਣਦਾ, ਜ਼ਰੂਰੀ ਥੋੜ੍ਹਾ ਵੀ ਇਕੱਲੇ ਬੱਚਿਆਂ ਦਾ ਹੀ ਫਰਜ਼ ਬਣਦਾ ਵੀ ਬੱਚੇ ਥੱਲੇ ਲੱਗੀ ਜਾਣ, ਬੱਚੇ ਝੁਕੀ ਜਾਣ। ਮਾਂ-ਬਾਪ ਦਾ ਵੀ ਕੋਈ ਫਰਜ਼ ਬਣਦਾ ਆਪਦੀ ਔਲਾਦ ਦੇ ਪ੍ਰਤੀ, ਮਾਂ-ਬਾਪ ਦਾ ਫਰਜ਼ ਬਣਦਾ ਔਲਾਦ ਨੂੰ ਪੜ੍ਹਾਉਣਾ, ਲਿਖਾਉਣਾ, ਉਹਨਾਂ ਨੂੰ ਸਟੈਂਡ ਕਰਨਾ, ਉਹਨਾਂ ਦਾ ਫਿਊਚਰ ਬਣਾਉਣਾ, ਇਹ ਮਾਂ-ਬਾਪ ਦੇ ਫਰਜ਼ ਹੁੰਦੇ ਨੇ। ਪਰ ਇਹਨਾਂ ਨੇ ਇੱਕ ਵੀ ਫਰਜ਼ ਨਹੀਂ ਨਿਭਾਇਆ ਆਪਦੇ ਮਾਂ-ਬਾਪ ਹੋਣ ਦੇ ਪ੍ਰਤੀ ਇਹਨਾਂ ਨੇ ਕੋਈ ਵੀ। ਹਮੇਸ਼ਾ ਅਸੀਂ ਇਹਨਾਂ ਦੇ ਥੱਲੇ ਲੱਗ ਕੇ ਚੱਲਦੇ ਹਾਂ ਜਦੋਂ ਵੀ ਚੱਲਦੇ ਹਾਂ। ਪਰ ਹੁਣ ਅਸੀਂ ਇਹ ਕਹਿੰਦੇ ਹਾਂ ਵੀ ਹੁਣ ਸਾਡਾ ਇਹਨਾਂ ਨਾਲ ਕੋਈ ਰਿਸ਼ਤਾ ਨਾਤਾ ਨਹੀਂ, ਸਾਡੇ ਘਰੇ ਤਾਂ ਇਹ ਆਉਣ ਦੀ ਸੋਚਣ ਵੀ ਨਾ, ਨਾ ਇੱਧਰ ਨੂੰ ਝਾਕਣ। ਬਸ ਮੇਰੀ ਇਹੀ ਬੇਨਤੀ ਇਹਨਾਂ ਨੂੰ ਹੱਥ ਬੰਨ੍ਹ ਕੇ।
ਬਸ ਇਹੀ ਕਾਰਨ ਸੀ ਮੈਂ ਉੱਧਰੋਂ ਕਿਉਂ ਆਇਆ ਤੇ ਮੈਨੂੰ ਕਿਉਂ ਆਉਣਾ ਪੈ ਗਿਆ।